ਜ਼ਿੰਦਗੀ ਦੇ ਕਿਸ ਮੋੜ ਤੇ ਕੀ ਹੋ ਜਾਵੇ ਕੁਝ ਪਤਾ ਨਹੀਂ ਲੱਗਦਾ। ਕਿਹੜਾ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਮਿੰਟਾਂ ਸਕਿੰਟਾਂ 'ਚ ਆ ਜਾਵੇ ਕੁਝ ਕਹਿ ਨਹੀਂ ਸਕਦੇ। ਪਰ ਅਜਿਹਾ ਕੋਈ ਸਾਨੂੰ ਕੋਈ ਘਾਟਾ ਪਿਆ ਹੋਵੇ ਜੋ ਅਸੀਂ ਉਮੀਦ ਕਰਦੇ ਹਾਂ ਕਿ ਸ਼ਾਇਦ ਉਹ ਮੁੜ ਕੇ ਪੂਰਾ ਹੋ ਜਾਵੇ, ਅਤੇ ਜਦੋਂ ਉਹ ਘਾਟਾ ਜਾਂ ਉਹ ਗੁਆਚੀ ਹੋਈ ਚੀਜ਼ ਸਾਨੂੰ ਮਿਲ ਜਾਵੇ, ਉਹ ਸਾਡੇ ਜ਼ਿੰਦਗੀ 'ਚ ਕਿਸੇ ਕਰਿਸ਼ਮੇ ਤੋਂ ਘੱਟ ਨਜ਼ਰ ਨਹੀਂ ਆਉਂਦੀ। ਅਜਿਹਾ ਹੀ ਇੱਕ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਉੱਨੀ ਸਾਲ ਬਾਅਦ ਗੁਆਚੇ ਹੋਏ ਪੁੱਤ ਨੂੰ ਇੱਕ ਪਿਓ ਮਿਲਿਆ। ਦਿਨ ਰਾਤ ਉਸ ਪੁੱਤ ਦੇ ਲਈ ਪਿਓ ਤੜਫਦਾ ਸੀ ਅਤੇ ਪਿਓ ਦੇ ਲਈ ਪੁੱਤ ਤੜਫਦਾ ਸੀ, ਪਰ ਇਹ ਤੜਫ ਉਦੋਂ ਦੂਰ ਹੋਈ ਜਦੋਂ ਅਚਾਨਕ ਪਿਓ ਪੁੱਤ ਦਾ ਸਾਹਮਣਾ ਹੋ ਗਿਆ। ਤਾਂ ਮਾਮਲਾ ਹੈ ਜੋ ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਪਿਓ ਅਤੇ ਪਿਤਾ ਉੱਨੀ ਸਾਲ ਬਾਅਦ ਮਿਲੇ ਨੇ। ਦਰਅਸਲ ਇਸ ਪਿੱਛੇ ਜਦੋਂ ਦੀ ਕਹਾਣੀ ਦੇਖੀ ਗਈ, ਕਹਾਣੀ ਪੜ੍ਹੀ ਗਈ, ਤਾਂ ਉਹ ਵਾਕਈ ਹੈਰਾਨ ਕਰਨ ਵਾਲੀ ਹੈ ਕਿ ਕਿਵੇਂ ਇੱਕ ਪਿਓ ਕਰੀਬ ਉੱਨੀ ਸਾਲ ਪਹਿਲਾਂ ਇੱਕ ਬੱਚੇ ਨੂੰ ਦੂਜੇ ਦੇਸ਼ ਵਿੱਚ ਛੱਡ ਕੇ ਆਪਣੇ ਦੇਸ਼ ਵਾਪਸ ਪਰਤ ਆਉਂਦਾ ਹੈ ਅਤੇ ਉਸ ਦੀ ਜਿਹੜੀ ਆ ਆਉਣ ਦੀ ਉਮੀਦ ਵੀ ਹੁੰਦੀ ਹੈ, ਪਰ ਇਹ ਨਹੀਂ ਪਤਾ ਹੁੰਦਾ ਕਿ ਉਸ ਉਮੀਦ ਨੂੰ ਪੂਰਾ ਹੁੰਦਿਆਂ ਉੱਨੀ ਸਾਲ ਲੱਗ ਜਾਣਗੇ। ਤਾਂ ਦੱਸ ਦਈਏ ਕਿ ਇੱਕ ਸਕੂਲ ਦੀ ਅਸਾਈਨਮੈਂਟ ਆ ਇੱਕ ਜਿਹੜੇ ਆ ਲੜਕੇ ਨੂੰ ਦਿੱਤੀ ਜਾਂਦੀ ਆ ਅਤੇ ਉਸੇ ਅਸਾਈਨਮੈਂਟ ਨੂੰ ਪੂਰਾ ਕਰਦਾ ਹੋਇਆ ਲੜਕਾ ਆਪਣੇ ਪਿਤਾ ਕੋਲ ਪਹੁੰਚਦਾ ਹੈ। ਸੋਸ਼ਲ ਮੀਡੀਆ ਤੇ ਜੋ ਵੀਡੀਓ ਵਾਇਰਲ ਹੋ ਰਹੀ ਹੈ ਕਿ ਉੱਨੀ ਸਾਲ ਬਾਅਦ ਪਿਓ ਪੁੱਤ ਦਾ ਮੇਲ ਹੋਇਆ, ਇਸ ਦੇ ਪਿੱਛੇ ਕਹਾਣੀ ਹੈ ਕਿ ਸੁਖਪਾਲ ਸਿੰਘ ਦੀ ਜ਼ਿੰਦਗੀ ਉਸ ਵੇਲੇ ਬਦਲ ਗਈ ਜਦੋਂ ਉਸ ਦਾ ਜਾਪਾਨੀ ਪੁੱਤਰ ਲੀਨ ਤਕਾਹਤਾ ਅਚਾਨਕ ਉਸ ਦੇ ਦਰਵਾਜ਼ੇ ਤੇ ਅੰਮ੍ਰਿਤਸਰ ਆ ਪੁੱਜਿਆ। ਕੁਝ ਫੋਟੋਆਂ ਅਤੇ ਆਪਣੇ ਪਿਤਾ ਦੇ ਪਤੇ ਨਾਲ ਲੈਸ਼ ਨੌਜਵਾਨ ਆਪਣੇ ਜਨਮਦਾਤਾ ਪਿਤਾ ਨੂੰ ਲੱਭਣ ਲਈ ਇੱਕ ਯਾਤਰਾ ਸ਼ੁਰੂ ਕਰਦਾ ਹੈ, ਜੋ ਕਿ ਇੱਕ ਕਾਲਜ ਦੀ ਅਸਾਈਨਮੈਂਟ ਤੋਂ ਪ੍ਰੇਰਿਤ ਸੀ। ਉਹਨਾਂ ਦੀ ਮੁਲਾਕਾਤ ਇਸ ਤਰੀਕੇ ਨਾਲ ਹੁੰਦੀ ਹੈ ਕਿ ਜਦੋਂ ਇਸ ਅਸਾਈਨਮੈਂਟ ਨੂੰ ਪੂਰਾ ਕਰਦੇ ਆ ਕੁਝ ਇਸ ਲੜਕੇ ਨੂੰ ਲੱਭਦਾ ਹੈ ਅਤੇ ਉਸ ਦੇ ਤਹਿਤ ਹੀ ਇਹ ਲੜਕਾ ਆਪਣੇ ਪਿਤਾ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਲਾਂ ਦੀਆਂ ਸੋਸ਼ਲ ਮੀਡੀਆ ਚੈਨਲਾਂ ਰਾਹੀਂ ਲੰਮੀ ਖੋਜ ਤੋਂ ਬਾਅਦ ਲੀਨ ਆਖਰਕਾਰ ਆਪਣੇ ਪਿਤਾ ਦੇ ਨਵੇਂ ਘਰ ਦਾ ਪਤਾ ਲਗਾ ਸਕਿਆ। ਕੁਦਰਤ ਦਾ ਕਰਿਸ਼ਮਾ ਦੇਖੋ ਕਿ ਲੀਨ ਰੱਖੜੀ ਵਾਲੇ ਦਿਨ ਆਪਣੇ ਪਿਤਾ ਦੇ ਘਰ ਪਹੁੰਚਦਾ ਹੈ, ਜਿੱਥੇ ਅਵਲੀਨ ਕੌਰ ਆਪਣੇ ਭਰਾ ਨੂੰ ਜ਼ਿੰਦਗੀ 'ਚ ਪਹਿਲੀ ਵਾਰ ਮਿਲਦੀ ਹੈ ਤੇ ਬੇਹੱਦ ਭਾਵੁਕ ਮਾਹੌਲ ਭਰਿਆ ਇੱਥੇ ਜਿਹੜਾ ਦਿਖਾਈ ਦਿੰਦਾ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਅਵਲੀਨ ਕੌਰ ਦੂਜੇ ਵਿਆਹ ਦੀ ਲੜਕੀ ਹੈ ਅਤੇ ਜੋ ਸੁਖਪਾਲ ਸਿੰਘ ਦਾ ਪਹਿਲਾ ਵਿਆਹ ਹੋਇਆ ਸੀ ਉਸ ਤੋਂ ਪੁੱਤਰ ਹੋਇਆ ਤੇ ਦੂਜੇ ਵਿਆਹ ਤੋਂ ਲੜਕੀ ਹੋਈ ਅਤੇ ਉਸ ਦੇ ਨਾਲ ਹੁਣ ਆਪਣੇ ਅੰਮ੍ਰਿਤਸਰ ਘਰ ਵਿੱਚ ਘਰ ਜਿਹੜਾ ਦਿਨ ਕੱਟ ਰਿਹਾ ਸੀ ਸੁਖਪਾਲ ਸਿੰਘ, ਪਰ ਜਦੋਂ ਅਚਾਨਕ ਉਸ ਦਾ ਪੁੱਤਰ ਉਸ ਨੂੰ ਮਿਲਦਾ ਹੈ ਤੇ ਉਸ ਸਮੇਂ ਜੋ ਭਾਵੁਕ ਮਾਹੌਲ ਸੀ ਉਸ ਨੂੰ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇੱਕ ਸੱਚਮੁੱਚ ਹੀ ਲੱਗ ਰਿਹਾ ਹੈ ਕਿ ਜ਼ਿੰਦਗੀ 'ਚ ਕੋਈ ਕਰਿਸ਼ਮਾ ਹੋਇਆ ਹੈ ਕਿ ਇੱਕ ਉੱਨੀ ਸਾਲ ਬਾਅਦ ਪਿਓ ਆਪਣੇ ਪੁੱਤ ਨੂੰ ਮਿਲਦਾ ਤੇ ਪੁੱਤ ਆਪਣੇ ਪਿਓ ਨੂੰ ਮਿਲਦਾ ਹੈ। ਤੇ ਅਵਲੀਨ ਕੌਰ ਹੈ ਜੋ ਆਪਣੇ ਭਰਾ ਨੂੰ ਰੱਖੜੀ ਵਾਲੇ ਦਿਨ ਦਰਵਾਜ਼ੇ ਤੇ ਖੜਾ ਦੇਖਦੀ ਹੈ ਤਾਂ ਉਸਦੇ ਜਿਹੜੇ ਆ ਚਾਅ ਉਹ ਜਿਹੜੇ ਆ ਦਰਸਾਏ ਨਹੀਂ ਜਾ ਸਕਦੇ ਜਾਂ ਜਿਹੜੀਆਂ ਉਸ ਦੀਆਂ ਭਾਵਨਾਵਾਂ ਨੇ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਅਵਲੀਨ ਕੌਰ ਨੂੰ ਰੱਖੜੀ ਵਾਲੇ ਦਿਨ ਹੀ ਗੋਡ ਗਿਫਟ ਮਿਲਿਆ, ਜਿੱਥੇ ਅਰਦਾਸਾਂ ਬੇਨਤੀਆਂ ਭਰਾ ਦੇ ਲਈ ਕੀਤੀਆਂ ਜਾ ਰਹੀਆਂ ਸੀ ਤਾਂ ਉਹ ਅਰਦਾਸਾਂ ਬੇਨਤੀਆਂ ਰੱਖੜੀ ਵਾਲੇ ਦਿਨ ਹੀ ਪੂਰੀਆਂ ਹੋਈਆਂ। ਇਸ ਸੰਬੰਧੀ ਮਾਪਿਆਂ ਨੇ ਵੀ ਗੱਲਬਾਤ ਜਿਹੜੀ ਆ ਬਿਆਨ ਕੀਤੀ ਹੈ ਤੇ ਇਸ ਸੰਬੰਧੀ ਉਸ ਲੜਕੇ ਦੀਆਂ ਜਦੋਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਪੂਰਾ ਦੇਖਿਆ ਜਾ ਰਿਹਾ ਹੈ। ਤੇ ਇਸ ਦੇ ਚੱਲਦਿਆਂ ਹੀ ਸੁਖਪਾਲ ਸਿੰਘ ਨੇ ਇਸ ਸਾਰੇ ਘਟਨਾ ਬਾਰੇ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਉਹ ਥਾਈਲੈਂਡ ਵਿੱਚ ਜਾਪਾਨੀ ਲੜਕੀ ਨੂੰ ਮਿਲਦਾ ਹੈ ਅਤੇ ਜਾਪਾਨ ਜਾ ਕੇ ਉਸ ਲੜਕੀ ਨਾਲ ਵਿਆਹ ਕਰਵਾਉਂਦਾ ਹੈ ਅਤੇ ਅਚਾਨਕ ਉਹਨਾਂ ਦੀ ਜ਼ਿੰਦਗੀ 'ਚ ਉਹ ਦਿਨ ਆਉਂਦਾ ਹੈ ਕਿ ਉਹ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਨੇ ਅਤੇ ਉਹ ਵਾਪਸ ਪਰਤ ਕੇ ਆਪਣੇ ਇੰਡੀਆ 'ਚ, ਆਪਣੇ ਦੇਸ਼ ਪੰਜਾਬ 'ਚ ਪੰਜਾਬ 'ਚ ਆ ਕੇ ਆਪਣਾ ਜਿਹੜਾ ਉਹ ਕਾਰੋਬਾਰ ਕਰਦਾ ਹੈ ਤੇ ਮੁੜ ਤੋਂ ਆਪਣੀ ਜ਼ਿੰਦਗੀ ਆਮ ਵਾਂਗ ਚਲਾਉਂਦਾ ਹੈ ਅਤੇ ਇੱਕ ਆਸ ਉਮੀਦ ਹੈ ਜਿਹੜੀ ਆਪਣੇ ਦਿਲ ਵਿੱਚ ਰੱਖਦਾ ਹੈ ਕਿ ਮੇਰਾ ਪੁੱਤਰ ਹੈ ਜਿਹੜਾ ਉਹ ਕਦੋਂ ਮਿਲੇਗਾ, ਅਤੇ ਉਹ ਪੁੱਤਰ ਉੱਨੀ ਸਾਲ ਬਾਅਦ ਰੱਖੜੀ ਦੇ ਤਿਉਹਾਰ ਵਾਲੇ ਬੀਤੇ ਦਿਨ ਹੀ ਮਿਲਿਆ ਹੈ। ਅਤੇ ਇਹ ਜਿਹੜਾ ਖਾਸ ਤਿਉਹਾਰ ਜਿਹੜਾ ਭੈਣਾਂ ਲਈ ਹੁੰਦਾ ਹੈ ਉਹ ਭੈਣ ਲਈ ਕਿਤੇ ਨਾ ਕਿਤੇ ਇੱਕ ਗੋਡ ਗਿਫਟ ਦੇ ਰੂਪ ਵਿੱਚ ਪਿਓ ਅਤੇ ਪੁੱਤ ਦੀ ਮਿਲਣੀ ਜਿਹੜੀ ਹੈ ਉਹ ਦਰਸਾਉਂਦੀ ਹੈ ਕਿ ਲੜਕੀ ਨੂੰ ਗੋਡ ਗਿਫਟ ਮਿਲ ਗਿਆ ਅਤੇ ਉਸ ਦਾ ਜੋ ਭਰਾ ਦੇ ਪ੍ਰਤੀ ਪਿਆਰ ਸੀਗਾ, ਭਰਾ ਨੂੰ ਲੈ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ, ਉਹ ਕਿਤੇ ਨਾ ਕਿਤੇ ਪੂਰੀਆਂ ਹੁੰਦੀਆਂ ਨਜ਼ਰ ਆਈਆਂ। ਤੇ ਉੱਥੇ ਹੀ ਇਸ ਸੰਬੰਧੀ ਕੀ ਕੁਝ ਹੋਇਆ ਸੀ, ਕਿਵੇਂ ਵੱਖ ਹੋਏ ਸੀ, ਪਹਿਲਾਂ ਸੁਖਪਾਲ ਸਿੰਘ ਦੇ ਮੂੰਹੋਂ ਸੁਣੋ।
ਇਹ ਮੈਂ ਦੋ ਹਜ਼ਾਰ ਦੋ ਦੇ ਵਿੱਚ ਇਹਦੀ ਮੰਮਾ ਨੂੰ ਮਿਲਿਆ ਸੀ ਜਾਪਾਨ, ਆਪਣੇ ਜੈਪਨੀਜ਼ ਨੇ, ਥਾਈਲੈਂਡ ਏਅਰਪੋਰਟ 'ਤੇ ਮਿਲਿਆ ਸੀ ਅਤੇ ਉਸ ਤੋਂ ਬਾਅਦ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ। ਮੈਂ ਇੱਥੇ ਘੁਮਾਇਆ ਫਿਰਾਇਆ ਅਤੇ ਦੋ ਹਜ਼ਾਰ ਦੋ 'ਚ ਹੀ ਉਹ ਫਿਰ ਮੈਨੂੰ ਸਪੋਂਸਰ ਭੇਜ ਕੇ ਅਤੇ ਉਹਨਾਂ ਮੈਨੂੰ ਉੱਥੇ ਸੱਦ ਲਿਆ ਸੀ ਜਾਪਾਨ ਦੇ ਵਿੱਚ।
ਤੇ ਕਿੱਦਾਂ ਪਿਆਰ ਦੀ ਕਹਾਣੀ ਕਿੱਦਾਂ ਸਟਾਰਟ ਹੋਈ?
ਪਿਆਰ ਦੀ ਕਹਾਣੀ ਦੋ ਹਜ਼ਾਰ ਦੋ 'ਚ ਹੀ ਸਟਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਅਤੇ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਅਸੀਂ ਸ਼ਾਦੀ ਕਰ ਲਈ। ਦੋ ਹਜ਼ਾਰ ਤਿੰਨ 'ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ।
ਤੇ ਤੁਸੀਂ ਪੰਜਾਬ 'ਚ ਕਿਉਂ ਆਏ ਫਿਰ, ਜਾਪਾਨ 'ਚ ਤੁਸੀਂ ਰਹਿ ਰਹੇ ਸੀ?
ਉਹ ਫਿਰ ਸਾਡੇ ਥੋੜ੍ਹੇ ਜਿਹੇ ਮਿਸਅੰਡਰਸਟੈਂਡਿੰਗ ਹੋ ਗਈ ਸੀ, ਲੜਾਈ ਝਗੜੇ ਥੋੜ੍ਹੇ ਜਿਹੇ, ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜ੍ਹਾ ਵੱਖਰਾ ਸੀ, ਉਹਨਾਂ ਦਾ ਵੱਖਰਾ ਸੀ ਅਤੇ ਉਹਦੇ ਕਰਕੇ ਸਾਡਾ ਥੋੜ੍ਹਾ ਆਪਣਾ ਡਿਸਪਿਊਟ ਜਿਹਾ ਪੈ ਗਿਆ।
ਹੂੰ।
ਫਿਰ ਮੈਂ ਵਾਪਸ ਜਪਾਨ ਆ ਜਪਾਨ ਤੋਂ ਇੰਡੀਆ ਆ ਗਿਆ। ਫਿਰ ਦੋ ਹਜ਼ਾਰ ਚਾਰ 'ਚ ਇਹਦੀ ਮੰਮਾ ਮੈਨੂੰ ਫਿਰ ਲੈ ਕੇ ਗਈ ਸੀ ਇੱਕ ਵਾਰ ਵਾਪਸ। ਹਾਂਜੀ।
ਤੇ ਕਿੱਦਾਂ ਲੱਗ ਰਿਹਾ ਕਿ ਹੁਣ ਇੱਕ ਪਿਓ ਉੱਨੀ ਸਾਲ ਜਦੋਂ ਮਿਲੇ, ਉਹ ਕਿੱਦਾਂ ਦਾ ਫੀਲ ਹੋਇਆ?
ਬਹੁਤ ਵਧੀਆ ਫੀਲਿੰਗ ਹੋ ਰਿਹਾ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ, ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾਂ, ਮੈਂ ਬਿਆਨ ਨਹੀਂ ਕਰ ਸਕਦਾ।
ਤੇ ਕਿੱਦਾਂ ਲੱਗ ਰਿਹਾ, ਪਹਿਲੀ ਵਾਈਫ ਨੂੰ ਪਤਾ ਸੀ ਮੈਰਿਜ ਬਾਰੇ?
ਮੈਰਿਜ ਬਾਰੇ ਪਤਾ ਸੀ, ਬੇਟੇ ਬਾਰੇ ਨਹੀਂ ਸੀ ਪਤਾ। ਬਟ ਵਿਆਹ ਤੋਂ ਦੋ ਤਿੰਨ ਸਾਲ, ਦੋ ਡੇਢ ਦੋ ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ, ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ। ਅਤੇ ਮੈਂ ਇਹਨਾਂ ਦੇ ਨਾਮ ਵੀ ਸੇਮ ਸੇਮ ਹੀ ਰੱਖੇ, ਆਪਣੀ ਬੇਟੀ ਦਾ ਅਤੇ ਮੁੰਡੇ ਦਾ ਨਾਮ ਵੀ ਸੇ ਇੱਕੋ ਜਿਹਾ ਹੀ ਰੱਖਿਆ। ਉਹਦਾ ਨਾਮ ਵਲੀਨ ਆ, ਉਹਦਾ ਨਾਮ ਜਸਲੀਨ ਆ, ਵੀ ਨਾਮ ਵੀ ਇੱਕੋ ਜਿਹੇ ਰੱਖੇ ਸੀ।
ਹੂੰ।
ਅਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਹੌਲੀ ਹੌਲੀ ਸਾਰਾ ਕੁਛ। ਹਾਂਜੀ।
ਤੇ ਹੁਣ ਤੁਹਾਡੀ ਬੇਟੀ ਹੈ ਜੀ?
ਹਾਂਜੀ, ਬੇਟੀ ਪੰਦਰਾਂ ਸਾਲ ਦੇ।
ਬੇਟੀ ਕਹਿੰਦੇ ਕਿ ਮੈਨੂੰ ਰੱਖੜੀ ਤੇ ਵੱਡਾ ਤੋਹਫਾ ਦਿੱਤਾ ਗੁਰੂ ਰਾਮਦਾਸ ਨੇ ਜੀ।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਨਾਲ ਹੀ ਹੋਇਆ ਜੋ ਹੋਇਆ। ਅਸੀਂ ਤਾਂ ਵੀ ਸਾਡੀ ਦੌੜ ਤਾਂ ਗੁਰੂ ਰਾਮਦਾਸ ਤੱਕ ਹੀ, ਉਹਨਾਂ ਨੇ ਮਿਲਾਇਆ ਸਾਨੂੰ। ਹਾਂਜੀ।
ਹਰਲੀਨ ਨੇ ਘਰ ਕਿੱਦਾਂ ਲੱਭਿਆ ਜੀ?
ਘਰ ਇਹਨਾਂ ਲੱਭਿਆ ਸਰ, ਮੇਰੀਆਂ ਪੁਰਾਣੀਆਂ ਫੋਟੋਗ੍ਰਾਫ ਸੀ ਇਹਨਾਂ ਇਹਦੇ ਕੋਲ ਅਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ, ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾਂ ਕੋਲ ਪੁੱਛ ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਹੈ।
ਹੂੰ। ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ?
ਹਾਂਜੀ।
ਇਹਨਾਂ ਤੱਕ ਪਹੁੰਚ ਕੀਤੀ ਸੀ ਤੁਸੀਂ ਫਿਰ?
ਹਾਂਜੀ, ਬੜੀ ਟਰਾਈ ਕੀਤੀ ਸੀ, ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਅਤੇ ਨੰਬਰ ਵਗੈਰਾ ਹੈਗਾ ਸੀ, ਟਰਾਈ ਕਰਦਾ ਰਿਹਾ ਸੀ, ਬਟ ਨਹੀਂ ਮੇਲ ਹੋਇਆ। ਅਤੇ ਚਲੋ ਹੁਣ ਮੇਲ ਹੋ ਗਿਆ, ਅਸੀਂ ਤਾਂ ਸੁਪਨਾ ਹੀ ਲੱਗ ਰਿਹਾ ਸਾਰਾ ਕੁਛ। ਹਾਂਜੀ।
ਕਿੱਦਾਂ ਕਲਚਰ ਲੱਗਾ ਉਹਨੂੰ ਪੰਜਾਬ ਦਾ?
ਕਲਚਰ ਪੰਜਾਬ ਦਾ ਉਹਨੂੰ ਬਹੁਤ ਪਸੰਦ ਆਇਆ, ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ, ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ।
ਹੂੰ।
ਹਾਂਜੀ।
ਤੇ ਹੁਣ ਜਾਣਾ ਉਹਨੇ, ਕੀ ਦਿਲ ਨੂੰ ਕਿੱਦਾਂ ਹੁੰਦਾ? ਮਦਰ ਉਹਨਾਂ ਦੇ ਬਹੁਤ ਰੋਂਦੇ ਪਏ ਆ ਕਿ ਦਿਲ ਇੱਕ ਲੱਗਾ ਸੀ ਸਾਡਾ।
ਹਾਂਜੀ ਹਾਂਜੀ, ਜਾ ਰਹੇ ਦੋ ਤਰੀਕ ਨੂੰ ਜਾਂ ਤਿੰਨ ਨੂੰ ਜਾਏਗਾ, ਜੇ ਟਿਕਟ ਕਨਫਰਮ ਨਹੀਂ ਹੋਈ। ਹਾਂਜੀ ਹਾਂਜੀ।
ਹਰਲੀਨ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਧਰ?
ਹਾਂਜੀ, ਇੱਕ ਦਿਨ ਹੋਈ ਸੀ, ਜਿੱਦਣ ਇਹ ਆਇਆ ਉੱਦਣ ਹੀ ਇਹਨਾਂ ਮੇਰੀ ਗੱਲ ਕਰਾਈ ਸੀ ਅਤੇ ਉਹਨੂੰ ਮੈਂ ਦੱਸਿਆ ਵੀ ਇਹਨੇ ਮੈਨੂੰ ਲੱਭ ਲਿਆ ਵਾ ਅਤੇ ਸਾਡੇ ਕੋਲ ਹੀ ਆ, ਅਤੇ ਉਹ ਕਹਿੰਦੇ ਸੀ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਕਿੱਥੇ ਕਿੱਥੇ ਘੁਮਾਇਆ ਹਰਲੀਨ ਨੂੰ ਤੁਸੀਂ?
ਇਹ ਹਜੇ ਆਪਾਂ ਗੋਲਡਨ ਟੈਂਪਲ ਅਤੇ ਵਾਹਗਾ ਬਾਰਡਰ ਹੀ ਗਏ ਹਾਂ ਅਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਂਦਾ ਪਿਆ ਵਾਂ, ਫਿਰ ਇਹਨੂੰ ਲਾਗੇ ਬੰਨੇ ਹੋਰ ਘੁਮਾਵਾਂਗੇ, ਜਿੱਥੇ ਜਿੱਥੋਂ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨੂੰ। ਹਾਂਜੀ।
ਸੁਖਪਾਲ ਸਿੰਘ ਅਤੇ ਉਸਦੇ ਪੁੱਤਰ ਦੀ ਜਦੋਂ ਮਿਲਣੀ ਹੁੰਦੀ ਹੈ ਤਾਂ ਉਸ ਨੂੰ ਘਰ ਵਿੱਚ ਲਿਆ ਲਿਜਾਇਆ ਜਾਂਦਾ ਹੈ ਤੇ ਘਰ ਵਿੱਚ ਸਾਰੇ ਪਰਿਵਾਰਕ ਮੈਂਬਰਾਂ ਨਾਲ ਮਿਲਾਇਆ ਜਾਂਦਾ ਹੈ। ਤੇ ਉੱਥੇ ਹੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਘਰ ਵਿੱਚ ਰੱਖੇ ਹੋਏ ਕੁੱਤੇ ਨਾਲ ਵੀ ਜੋ ਜਿਹੜਾ ਬੇਟਾ ਹੈ ਸੁਖਪਾਲ ਸਿੰਘ ਦਾ, ਉਹ ਕਿਵੇਂ ਖੇਡ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇੱਥੇ ਹੀ ਜੋ ਮੌਕੇ ਤੇ ਜਿਹੜਾ ਮਾਹੌਲ ਸੀਗਾ, ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗਿਆ, ਗੁਆਂਢੀਆਂ ਨੂੰ ਪਤਾ ਲੱਗਿਆ, ਤਾਂ ਉਹਨਾਂ ਦਾ ਚਾਅ ਵੀ ਜਿਹੜਾ ਚੱਖਿਆ ਨਹੀਂ ਗਿਆ। ਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਤਾਂ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਰੇ ਹਾਲਾਤਾਂ ਨੂੰ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਇੱਕ ਪਿਓ ਦੀ ਤੜਫ ਹੈ ਜਿਹੜੀ ਪੁੱਤ ਦੇ ਲਈ ਉਹ ਪੂਰੀ ਹੋਈ ਅਤੇ ਉਸ ਤੜਫ ਦੇ ਪੂਰੇ ਹੁੰਦਿਆਂ ਕਿੱਦਾਂ ਦਾ ਮਾਹੌਲ ਉੱਥੇ ਸਿਰਜਿਆ ਗਿਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਤਿਉਹਾਰ ਰੱਖੜੀ ਦਾ ਜਿਹੜਾ ਬਹੁਤ ਸਾਰੀਆਂ ਭੈਣਾਂ ਵੱਡੇ ਚਾਵਾਂ ਨਾਲ ਆਪਣੇ ਭਰਾ ਦੀ ਇੰਤਜ਼ਾਰ ਕਰਦੀਆਂ ਨੇ। ਪਰ ਉੱਥੇ ਹੀ ਬਹੁਤ ਕਈ ਭੈਣਾਂ ਨੇ ਜਿਨ੍ਹਾਂ ਦੇ ਭਰਾ ਨੇ ਹਨ ਅਤੇ ਉਹ ਦੂਜੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ, ਆਪਣੇ ਚਚੇਰੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਇਹ ਤਿਉਹਾਰ ਮਨਾਉਂਦੀਆਂ ਨੇ। ਤੇ ਅਜਿਹੇ ਵਿੱਚ ਹੀ ਅਵਲੀਨ ਕੌਰ ਵੀ ਹੁਣ ਤੱਕ ਆਪਣੇ ਚਚੇਰੇ ਭਾਈ ਨੂੰ ਜਿਹੜੀ ਆ ਰੱਖੜੀ ਬੰਨ੍ਹ ਕੇ ਜਿਹੜਾ ਤਿਉਹਾਰ ਮਨਾਉਂਦੀ ਸੀ, ਪਰ ਅੱਜ ਜਦੋਂ ਬੀਤੇ ਦਿਨ ਹੀ ਇਹ ਵੀਡੀਓ ਸਾਹਮਣੇ ਆਈ ਹੈ ਤੇ ਰੱਖੜੀ ਦੇ ਤਿਉਹਾਰ ਤੇ ਉਸਦਾ ਭਰਾ ਘਰ ਪਰਤਿਆ ਤੇ ਉਸ ਦਿਨ ਆਪਣੇ ਪਹਿਲੀ ਵਾਰ ਭਰਾ ਨੂੰ ਰੱਖੜੀ ਬੰਨੀ ਅਤੇ ਉਸਨੇ ਜਿਹੜਾ ਖੁਆਬ ਦੇਖਿਆ ਅੱਗੇ ਕਿ ਹੁਣ ਉਹ ਆਪਣੇ ਭਰਾ ਨੂੰ ਆਏ ਰੱਖੜੀ ਦੇ ਤਿਉਹਾਰ ਤੇ ਉਹ ਰੱਖੜੀ ਬੰਨਿਆ ਕਰੇਗੀ। ਤਾਂ ਇਸ ਸੰਬੰਧੀ ਅਵਲੀਨ ਕੌਰ ਕੀ ਕੁਝ ਕਹਿ ਰਹੀ ਹੈ ਤੇ ਕਿੰਨੀ ਕੁ ਖੁਸ਼ੀ ਜਤਾ ਰਹੀ ਹੈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹੋਈ ਹੈ ਕਿਤੇ?
ਹਾਂਜੀ, ਕੀਤੀ ਹੀ ਪਾਪਾ ਨੇ, ਮੰਮਾ ਨੂੰ ਪਤਾ ਹੀ, ਪਰ ਮੈਨੂੰ ਵੀ ਪਤਾ ਕਿ ਭਰਾ ਹੈਗਾ ਵਾ, ਪਰ ਆ ਨਹੀਂ ਪਤਾ ਕਿ ਉਹ ਇੰਡੀਆ ਆਉਣਗੇ ਪਾਪਾ ਨੂੰ ਲੱਭਣ ਇੱਦਾਂ, ਅਤੇ ਬਹੁਤ ਵੱਡਾ ਸਰਪ੍ਰਾਈਜ਼ ਹੋ ਗਿਆ ਸਾਡੇ ਸਾਰਿਆਂ ਵਾਸਤੇ।
ਉਹ ਕਹਿੰਦੇ ਬਹੁਤ ਲੱਭਿਆ ਪਹਿਲਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਲੱਭੇ ਆ ਘਰ।
ਹਾਂ, ਲੱਭਿਆ ਹੀ, ਹਾਂ, ਉਹਨਾਂ ਨੇ ਲੱਭਿਆ ਆਣ ਕੇ ਕਿ ਸ਼ੋਪ 'ਚ ਫੋਟੋਆਂ ਦਿਖਾਈਆਂ, ਉਹਨਾਂ ਨੇ ਫੋਟੋ ਵੇਖੀਆਂ ਅਤੇ ਫਿਰ ਉਹਨਾਂ ਨੇ ਫਰੈਂਡ ਨੂੰ ਪਹਿਚਾਣ ਲਿਆ, ਫਿਰ ਉਹਨਾਂ ਦੇ ਘਰ ਲੈ ਗਏ ਉਹਨਾਂ ਨੂੰ।
ਤੇ ਅੱਜ ਕਿੱਦਾਂ ਲੱਗ ਰਿਹਾ ਫਿਰ?
ਅੱਜ ਬਹੁਤ ਵਧੀਆ ਲੱਗਣ ਦਿਆ ਵਾ।
ਤਾਂ ਅਵਲੀਨ ਕੌਰ ਨੇ ਆਪਣੇ ਜਿਹੜੇ ਹਾਵ ਭਾਵ ਦੱਸਿਆ ਕਿ ਕਿਵੇਂ ਉਸ ਲਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਕਿ ਜਦੋਂ ਉਹ ਰੱਖੜੀ ਵਾਲੇ ਦਿਨ ਉਸ ਦਾ ਭਰਾ ਮਿਲਿਆ। ਤੇ ਉੱਥੇ ਹੀ ਇਸ ਸੰਬੰਧੀ ਜਿਹੜਾ ਸੁਖਪਾਲ ਸਿੰਘ ਦਾ ਦੂਜਾ ਵਿਆਹ ਹੁੰਦਾ, ਦੂਜੀ ਪਤਨੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਪਤਾ ਸੀ ਕਿ ਸੁਖਪਾਲ ਸਿੰਘ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਤੇ ਉਹਨਾਂ ਦਾ ਕੋਈ ਅੱਗੇ ਬੇਟਾ ਵੀ ਹੈ? ਤਾਂ ਉਹਨਾਂ ਨੇ ਸਾਰੀ ਵਿਆਹ ਜਿਹੜੀ ਕਹਾਣੀ ਦੱਸੀ ਹੈ ਕਿ ਕਿਵੇਂ ਦਿਨ ਰਾਤ ਸੋਚਾਂ ਵਿੱਚ ਡੁੱਬਿਆ ਰਹਿੰਦਾ ਸੀ ਸੁਖਪਾਲ ਸਿੰਘ ਆਪਣੇ ਪੁੱਤਰ ਨੂੰ ਲੈ ਕੇ ਤੇ ਕਿਵੇਂ ਤੜਫ ਜਿਹੜੀ ਹੈ ਉਹ ਆਪਣੇ ਆਪ ਚਿਹਰੇ ਤੇ ਸਾਹਮਣੇ ਆਂਦੀ ਸੀ ਅਤੇ ਉਸ ਦੇ ਚੱਲਦਿਆਂ ਪਤਨੀ ਹੈ ਜਿਹੜੀ ਸੁਖਪਾਲ ਸਿੰਘ ਦੀ, ਉਹ ਵੀ ਜਿਹੜੀ ਆ ਕਿਤੇ ਨਾ ਕਿਤੇ ਚਿੰਤਾ 'ਚ ਰਹਿੰਦੀ ਸੀ। ਤੇ ਉਸ ਨੇ ਕਿਵੇਂ ਪਤਾ ਲਗਾਇਆ ਕਿ ਉਸ ਦੀ ਪਹਿਲੀ ਮੈਰਿਜ ਤੋਂ ਕੋਈ ਲੜਕਾ ਹੋਇਆ ਸੀ ਜਾਂ ਕੋਈ ਉਸ ਦੇ ਅੱਗੇ ਔਲਾਦ ਹੈ। ਇਸ ਮੌਕੇ ਅਵਲੀਨ ਕੌਰ ਦੀ ਮਾਤਾ ਨੇ ਕੀ ਕਿਹਾ ਅਤੇ ਕਿਵੇਂ ਉਸ ਨੇ ਸਾਰੀ ਕਹਾਣੀ ਨੂੰ ਬਿਆਨ ਕੀਤਾ, ਉਹ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਕਿਸ ਨਾਲ ਤੁਹਾਡੀ ਮੈਰਿਜ ਹੋਈ ਆ, ਇਹ ਕਹਾਣੀ ਇੱਕ ਫਿਲਮੀ ਸਟਾਈਲ ਦਾ ਸਾਹਮਣੇ ਆਈ ਹੈ ਜੀ।
ਹਾਂਜੀ, ਮੇਰਾ ਨਾਮ ਗੁਰਵਿੰਦਰ ਕੌਰ ਹੈ।
ਜੀ।
ਮੇਰੀ ਮੈਰਿਜ ਹੋਈ ਸੀ ਦੋ ਹਜ਼ਾਰ ਨੌ ਦੇ ਵਿੱਚ ਅਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਆ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦਾ ਬੇਟਾ ਵੀ ਆ।
ਜੀ।
ਇਹ ਫਿਰ ਹੌਲੀ ਹੌਲੀ ਜਦੋਂ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਪੁੱਛਿਆ, ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ, ਕੁਛ ਛੁਪਾਉਂਦੇ ਸੀ ਮੇਰੇ ਕੋਲ, ਅਤੇ ਮੈਂ ਇਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਪਾਨ। ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ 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 ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਸੀ ਕਿ ਬੇਟਾ ਸਾਡਾ ਵਾਪਸ ਆ ਜੇ, ਅਤੇ ਅਚਾਨਕ ਰੱਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਅਤੇ ਬੜੀ ਖੁਸ਼ੀ ਹੋਈ ਆ। ਹੁਣ ਸਾਡਾ ਦਿਲ ਨਹੀਂ ਕਰਦਾ ਕਿ ਇਹ ਵਾਪਸ ਜਾਵੇ।
ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੁਖਪਾਲ ਸਿੰਘ?
ਦੋ ਹਜ਼ਾਰ ਨੌ ਦੇ ਵਿੱਚ ਮੇਰੀ ਮੈਰਿਜ ਹੋਈ ਸੀ।
ਤੇ ਇਹ ਦੋ ਹਜ਼ਾਰ ਦੋ ਦੇ ਵਿੱਚ ਜਾਪਾਨ ਗਏ ਸੀ?
ਇਹ ਦੋ ਹਜ਼ਾਰ ਇਹਨਾਂ ਦੀ ਹਿਸਟਰੀ ਤਾਂ ਪ੍ਰੋਪਰ ਇਹਨਾਂ ਦੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ, ਲੇਕਿਨ ਗਏ ਸੀ ਇਹ ਬਾਹਰ
ਜੀ।
ਹੂੰ।
ਦੋ ਹਜ਼ਾਰ ਲਾਸਟ ਪੰਜ ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ।
ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ?
ਹਾਂ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸੀ, ਫਿਰ ਬਾਅਦ ਵਿੱਚ ਸਾਰਾ ਕੁਛ ਮੈਨੂੰ ਦੱਸਤਾ ਸੀਗਾ ਅਤੇ
ਹੂੰ। ਪਰ ਇੱਕ ਔਰਤ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹੈ ਤਾਂ ਹੈ, ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ। ਮੈਂ ਨਹੀਂ ਚਾਹੁੰਦੀ ਕਿ ਉਹ ਵਾਪਸ ਜਾਵੇ। ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਕਿਸੇ ਇਹਦੀ ਮਦਰ ਕੋਈ ਹੋਰ ਹੈ।
ਹੂੰ।
ਮੈਂ ਚਾਹੁੰਦੀ ਹਾਂ ਕਿ ਬੇਟਾ ਮੇਰੇ ਕੋਲ ਹੀ ਰਹੇ ਹੁਣ।
ਤੇ ਹੁਣ ਕਿਹਾ ਜਾ ਰਿਹਾ ਕਿ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਵਾ, ਇੱਕ ਤੋਹਫਾ ਵੀ ਸੀ ਰੱਖੜੀ ਤੇ, ਪਰ ਹੁਣ ਦਿਲ ਕਿੰਨੀ ਮੁਸ਼ਕਿਲ ਆ ਰਹੀ ਹੈ ਜੀ ਵੈਸੇ ਹੁਣ ਬੇਟਾ ਜਾ ਰਿਹਾ?
ਹਾਂਜੀ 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 ਹਾਂ। ਹਾਂਜੀ, ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ।
ਕਿ ਸਰਕਾਰ ਕੋਲ ਕੋਈ ਮੰਗ ਕਰਦੇ ਹੋ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ?
ਇਹ ਸਟੱਡੀ ਕਰਦਾ ਆ, ਇਹਦੀ ਮਜਬੂਰੀ ਆ, ਇੱਕ ਵਾਰੀ ਇਹਨੂੰ ਜਾਣਾ ਪਊਗਾ ਅਤੇ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਵਾਸਤੇ ਤੁਹਾਨੂੰ ਆਊਂਗਾ, ਮੈਂ ਤੁਹਾਡੇ ਨਾਲ ਟੱਚ 'ਚ ਰਹੂੰਗਾ, ਮੈਂ ਆਇਆ ਕਰੂੰਗਾ।
ਹੂੰ। ਹੂੰ।
ਅਤੇ
ਤੇ ਕਿੱਦਾਂ ਦਾ ਮਹਿਸੂਸ ਹੈ ਇੰਨੇ ਦਿਨ ਤੁਹਾਡੇ ਕੋਲ ਰਿਹਾ ਵਾ, ਕਿੱਦਾਂ ਖਾਣ ਪੀਣ ਕਿੱਦਾਂ ਦਾ ਰਿਹਾ ਸੀ ਇਹਨਾਂ ਦਾ?
ਬੜਾ ਵਧੀਆ, ਮੈਨੂੰ ਲੱਗਦਾ ਹੀ ਨਹੀਂ ਕਿ ਇਹ ਜਪਾਨ ਤੋਂ ਆਇਆ ਆ, ਕਿ ਫੈਮਿਲੀ ਵਾਂਗੂ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ, ਸਾਡੇ ਨਾਲ ਹੀ ਰਹਿੰਦਾ ਆ।
ਹੂੰ।
ਕੋਈ ਮੁਸ਼ਕਿਲ ਨਹੀਂ ਆਈ, ਬੜਾ ਵਧੀਆ।
ਚਲੋ ਬੇਟੀ ਨੂੰ ਇੱਕ ਭਰਾ ਮਿਲ ਗਿਆ, ਉਹ ਵੀ ਰੱਖੜੀ ਦਾ ਤੋਹਫਾ ਸੀ।
ਹਾਂਜੀ ਹਾਂਜੀ। ਹਾਂਜੀ, ਰੱਖੜੀ 'ਤੇ, ਕਿਉਂਕਿ ਉਹ ਮੰਗਦੀ ਸੀ ਕਿ ਮੇਰਾ ਭਰਾ ਹੋਵੇ, ਮੇਰਾ ਭਰਾ ਹੋਵੇ, ਉਹਨੂੰ ਅਚਾਨਕ ਮਿਲਿਆ।
ਹੂੰ। ਕਦੇ ਇਹਨਾਂ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਥੇ ਜਾਪਾਨ ਦੇ ਵਿੱਚ?
ਨਹੀਂ, ਮੇਰੀ ਨਹੀਂ ਹੋਈ।
ਗੱਲ ਕਰਨਾ ਚਾਹੋਗੇ ਵੈਸੇ?
ਮੈਂ ਨਹੀਂ ਚਾਹੁੰਦੀ, ਪਰ ਮੇਰਾ ਮੇਰਾ ਇੱਕ ਇਮੋਸ਼ਨਲ ਜੀ ਇੱਕ ਮਤਲਬ ਕਿ ਆਪਣੇ ਆਪ ਨੂੰ ਲੈ ਕੇ ਇਹਨਾਂ ਦੀ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਊਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ। ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਹਾਂ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ, ਮੈਨੂੰ ਕੋਈ ਪ੍ਰੋਬਲਮ ਨਹੀਂ।
ਕਦੀ ਗੱਲ ਤੁਹਾਡੇ ਸਾਹਮਣੇ ਕੀਤੀ ਵੀਡੀਓ ਕਾਲਿੰਗ ਤੇ ਉਹਦੇ ਮੰਮਾ ਦੇ ਨਾਲ ਹੀ ਨਾਲ?
ਹਾਂਜੀ, ਮੇਰੇ ਨਾਲ ਮੇਰੇ ਸਾਹਮਣੇ ਗੱਲ ਕੀਤੀ ਇਹਨਾਂ ਨੇ।
ਤਾਂ ਤੁਸੀਂ ਸੁਣਿਆ ਕਿ ਅਵਲੀਨ ਕੌਰ ਦੀ ਮਾਤਾ ਨੇ ਕਿਵੇਂ ਹੁਣ ਤੱਕ ਸੁਖਪਾਲ ਸਿੰਘ ਨੂੰ ਸਹਾਰਾ ਦੇ ਕੇ ਰੱਖਿਆ ਤੇ ਆਸਾਂ ਉਮੀਦਾਂ ਜਾਂ ਅਰਦਾਸਾਂ ਜਿਹੜੀਆਂ ਉਹ ਬੇਟੇ ਦੇ ਲਈ ਕੀਤੀਆਂ ਗਈਆਂ ਕਿ ਜਾਪਾਨ 'ਚ ਜੋ ਬੇਟਾ ਹੋਇਆ ਸੀ ਉਹ ਵਾਪਸ ਪਰਤੇ ਅਤੇ ਆਪਣੇ ਪਿਓ ਨੂੰ ਮਿਲੇ, ਅਤੇ ਉਹ ਆਸਾਂ ਉਮੀਦਾਂ ਜਾਂ ਅਰਦਾਸਾਂ ਰੱਖੜੀ ਵਾਲੇ ਜਦੋਂ ਦਿਨ ਪੂਰੀਆਂ ਹੁੰਦੀਆਂ ਨੇ ਤਾਂ ਪਰਿਵਾਰ ਦੇ ਲਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਤੇ ਇੱਕ ਇੱਕ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਕਿਵੇਂ ਪਿਓ ਪੁੱਤ ਉੱਨੀ ਸਾਲ ਬਾਅਦ ਮਿਲੇ ਨੇ ਤੇ ਇੱਕ ਕਾਲਜ ਦੀ ਅਸਾਈਨਮੈਂਟ ਨੇ ਪਿਓ ਪੁੱਤ ਦੀ ਮਿਲਣੀ ਕਰਵਾਈ ਹੈ। ਤੇ ਇਸ ਦੇ ਚੱਲਦਿਆਂ ਕਹਿ ਸਕਦੇ ਹਾਂ ਕਿ ਕੋਈ ਪਤਾ ਨਹੀਂ ਲੱਗਦਾ ਕਿ ਕਦੋਂ ਸਾਡੀ ਜ਼ਿੰਦਗੀ 'ਚ ਕੋਈ ਵੱਡਾ ਕਰਿਸ਼ਮਾ ਹੋ ਜਾਵੇ ਤੇ ਪਿਓ ਪੁੱਤ ਜਾਂ ਕਿਸੇ ਗਵਾਚੇ ਦੀ ਮਿਲਣੀ ਇਸ ਤਰੀਕੇ ਨਾਲ ਹੋ ਜਾਵੇ।